ਦੋਸਤੋ, ਜੇਕਰ ਤੁਸੀਂ ਆਪਣੀ ਜੀਮੇਲ ਜਾਂ ਫਿਰ ਵਾਈਮੇਲ ਦਾ ਪਾਸਵਰਡ ਭੁੱਲ ਚੁੱਕੇ ਹੋ ਜਾਂ ਫਿਰ ਬਾਰ-ਬਾਰ ਭੁੱਲ ਜਾਂਦੇ ਹੋ, ਤਾਂ ਫਿਰ ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸਣ ਜਾ ਰਿਹਾ ਜਿਸ ਦੇ ਨਾਲ ਤੁਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਆਪਣਾ ਪਾਸਵਰਡ ਰਿਕਵਰ ਕਰ ਸਕਦੇ ਹੋ। ਮੇਰਾ ਕਹਿਣ ਦਾ ਮਤਲਬ ਹੈ ਕਿ ਤੁਸੀਂ ਨਵਾਂ ਪਾਸਵਰਡ ਰੱਖ ਸਕਦੇ ਹੋ ਅਤੇ ਜੇਕਰ ਤੁਸੀਂ ਪਾਸਵਰਡ ਭੁੱਲ ਚੁੱਕੇ ਹੋ ਤਾਂ ਤਾਂ ਇਹ ਤਰੀਕਾ ਕੰਮ ਆਵੇਗਾ ਹੀ ਆਵੇਗਾ। ਇਸ ਦੇ ਨਾਲ ਹੀ ਜੇਕਰ ਤੁਸੀਂ ਸਿਕਿਉਰਿਟੀ ਪਰਪਸ ਦੇ ਨਾਲ ਆਪਣਾ ਪਾਸਵਰਡ ਬਦਲਣਾ ਚਾਹੁੰਦੇ ਹੋ ਤਾਂ ਵੀ ਫਿਰ ਤੁਸੀਂ ਇਸ ਤਰੀਕੇ ਦੇ ਨਾਲ ਨਵਾਂ ਪਾਸਵਰਡ ਰੱਖ ਸਕਦੇ ਹੋ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਅੱਜ ਕੱਲ੍ਹ ਸਾਨੂੰ ਬਹੁਤ ਸਾਰੇ ਪਾਸਵਰਡ ਯਾਦ ਰੱਖਣੇ ਪੈਂਦੇ ਆ, ਕਿਉਂਕਿ ਕਈ ਸਾਰੀ ਐਪਲੀਕੇਸ਼ਨਾਂ ਦੇ ਵੱਖ-ਵੱਖ ਪਾਸਵਰਡ ਆਪਾਂ ਰੱਖੇ ਹੁੰਦੇ ਨੇ। ਇਸ ਦੇ ਨਾਲ ਹੀ ਅਸੀਂ ਕਈ ਚੀਜ਼ਾਂ ਦੇ ਪਿੰਨ ਵੀ ਜਨਰੇਟ ਕੀਤੇ ਹੁੰਦੇ ਨੇ। ਤਾਂ ਇੰਨੇ ਸਾਰੇ ਪਾਸਵਰਡ ਦੇ ਕਰਕੇ ਅਸੀਂ ਅਕਸਰ ਪਾਸਵਰਡ ਭੁੱਲਦੇ ਰਹਿੰਦੇ ਹਾਂ ਅਤੇ ਇਹੀ ਹਾਲ ਸਾਡੀ ਜੀਮੇਲ ਆਈਡੀ ਦੇ ਨਾਲ ਵੀ ਹੁੰਦਾ ਹੈ। ਕਿਸੇ ਇੱਕ ਗੈਜਟ ਦੇ ਉੱਪਰ ਜਾਂ ਮੋਬਾਈਲ ਦੇ ਉੱਪਰ ਤਾਂ ਸਾਡੀ ਜੀਮੇਲ ਆਈਡੀ ਖੁੱਲ੍ਹੀ ਹੁੰਦੀ ਹੈ, ਲੇਕਿਨ ਜਦੋਂ ਅਸੀਂ ਉਸੇ ਗੈਜਟ ਦੇ ਉੱਪਰ ਕਿਸੇ ਹੋਰ ਐਪਲੀਕੇਸ਼ਨ ਦੇ ਉੱਪਰ ਕੰਮ ਕਰਨਾ ਹੁੰਦਾ ਹੈ ਜਿਸ ਦੇ ਵਿੱਚ ਆਪਣੀ ਮੇਲ ਆਈਡੀ ਪਾ ਕੇ ਅਸੀਂ ਪਾਸਵਰਡ ਪਾਉਣਾ ਹੁੰਦਾ ਹੈ, ਤਾਂ ਫਿਰ ਅਸੀਂ ਚਿੰਤਾ ਦੇ ਵਿੱਚ ਪੈ ਜਾਂਦੇ ਹਾਂ, ਕਿਉਂਕਿ ਸਾਨੂੰ ਪਾਸਵਰਡ ਯਾਦ ਨਹੀਂ ਹੁੰਦਾ। ਤਾਂ ਫਿਰ ਅਸੀਂ ਪਾਸਵਰਡ ਨੂੰ ਯਾਦ ਕਰਨ ਲੱਗ ਪੈਂਦੇ ਹਾਂ ਅਤੇ ਇਸ ਦੇ ਨਾਲ ਹੀ ਜੇਕਰ ਅਸੀਂ ਕਿਸੇ ਹੋਰ ਗੈਜਟ ਦੇ ਉੱਪਰ ਆਪਣੀ ਮੇਲ ਆਈਡੀ ਨੂੰ ਖੋਲ੍ਹਣਾ ਹੋਵੇ ਤਾਂ ਵੀ ਸਾਨੂੰ ਉਸ ਵੇਲੇ ਪਰੇਸ਼ਾਨੀ ਆਉਂਦੀ ਹੈ। ਤਾਂ ਫਿਰ ਅਜਿਹੇ ਹਾਲਾਤਾਂ ਦੇ ਵਿੱਚ ਜੇਕਰ ਤੁਸੀਂ ਪਾਸਵਰਡ ਭੁੱਲ ਚੁੱਕੇ ਹੋ ਤਾਂ ਫਿਰ ਤੁਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਨਵਾਂ ਪਾਸਵਰਡ ਰੱਖ ਸਕਦੇ ਹੋ। ਇਸ ਦੇ ਲਈ ਤੁਹਾਨੂੰ ਕੁਝ ਸਟੈਪ ਫੋਲੋ ਕਰਨੇ ਪੈਣਗੇ ਅਤੇ ਉਸ ਤੋਂ ਬਾਅਦ ਤੁਹਾਡਾ ਨਵਾਂ ਪਾਸਵਰਡ ਜਨਰੇਟ ਹੋ ਜਾਵੇਗਾ ਅਤੇ ਫਿਰ ਤੁਸੀਂ ਨਵੇਂ ਪਾਸਵਰਡ ਦੇ ਨਾਲ ਜਿਹੜਾ ਕੰਮ ਚਾਹੋ ਤਾਂ ਉਹ ਕੰਮ ਕਰ ਸਕਦੇ ਹੋ। ਹੁਣ ਇਹ ਨਵਾਂ ਪਾਸਵਰਡ ਰੱਖਣ ਦਾ ਬਹੁਤ ਸੌਖਾ ਤਰੀਕਾ ਦੇਖਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਅਤੇ ਇਸ ਵੀਡੀਓ ਦੇ ਵਿੱਚ ਦੱਸੇ ਗਏ ਸਟੈਪ ਨੂੰ ਤੁਸੀਂ ਫੋਲੋ ਵੀ ਜ਼ਰੂਰ ਕਰ ਲੈਣਾ। ਜੇਕਰ ਤੁਹਾਨੂੰ ਇਸ ਵੇਲੇ ਪਾਸਵਰਡ ਯਾਦ ਵੀ ਹੈ ਤਾਂ ਵੀ ਤੁਸੀਂ ਇੱਕ ਵਾਰੀ ਇਹਨਾਂ ਸਟੈਪ ਨੂੰ ਦੁਹਰਾ ਲੈਣਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਟੈਪ ਤੁਹਾਡੇ ਕੰਮ ਆ ਸਕਣ। ਇਸ ਦੇ ਨਾਲ ਹੀ ਤੁਸੀਂ ਇਸ ਵੀਡੀਓ ਨੂੰ ਸੇਵ ਕਰਕੇ ਵੀ ਰੱਖ ਸਕਦੇ ਹੋ। ਤਾਂ ਫਿਰ ਆਪਾਂ ਅੱਗੇ ਵਧਦੇ ਹਾਂ। ਤਾਂ ਇਸ ਦੇ ਲਈ ਦੋਸਤੋ ਆਪਾਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਵਾਂਗੇ। ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਅਸੀਂ ਸਕਰੋਲ ਕਰਕੇ ਇਹਨਾਂ ਸੈਟਿੰਗਾਂ ਦੇ ਵਿੱਚੋਂ ਇੱਕ ਸੈਟਿੰਗ ਹੈ ਗੂਗਲ, ਆਪਾਂ ਗੂਗਲ ਦੇ ਉੱਪਰ ਚਲੇ ਜਾਵਾਂਗੇ। ਹੁਣ ਇੱਥੇ ਗੂਗਲ ਸਰਵਿਸ ਖੁੱਲੇਗੀ ਅਤੇ ਸਾਡੀ ਆਈਡੀ ਸ਼ੋਅ ਹੋਵੇਗੀ। ਆਪਾਂ ਆਪਣੀ ਆਈਡੀ ਦੇ ਉੱਪਰ ਕਲਿੱਕ ਕਰ ਲੈਣਾ। ਉਸ ਤੋਂ ਬਾਅਦ ਆਪਾਂ ਗੂਗਲ ਅਕਾਊਂਟ ਦੇ ਉੱਪਰ ਕਲਿੱਕ ਕਰਕੇ ਅੱਗੇ ਵਧ ਜਾਵਾਂਗੇ। ਹੁਣ ਇੱਥੇ ਸਾਡੀ ਆਈਡੀ ਦਿਖੇਗੀ ਅਤੇ ਉਸ ਤੋਂ ਬਾਅਦ ਕੁਝ ਸੈਟਿੰਗਾਂ ਖੁੱਲਣਗੀਆਂ। ਆਪਾਂ ਇਹਨਾਂ ਸੈਟਿੰਗਾਂ ਨੂੰ ਸਕਰੋਲ ਕਰਕੇ ਖੱਬੇ ਲੈ ਕੇ ਆਵਾਂਗੇ ਅਤੇ ਸਿਕਿਉਰਿਟੀ ਵਾਲੀ ਸੈਟਿੰਗ ਦੇ ਉੱਪਰ ਚਲੇ ਜਾਵਾਂਗੇ। ਹੁਣ ਇੱਥੋਂ ਆਪਾਂ ਸਕਰੋਲ ਕਰਕੇ ਇਹਨਾਂ ਸੈਟਿੰਗਾਂ ਨੂੰ ਉੱਪਰ ਲੈ ਕੇ ਜਾਵਾਂਗੇ ਅਤੇ ਇੱਥੇ ਇੱਕ ਪਾਸਵਰਡ ਵਾਲੀ ਸੈਟਿੰਗ ਹੈਗੀ, ਆਪਾਂ ਪਾਸਵਰਡ ਵਾਲੀ ਸੈਟਿੰਗ ਦੇ ਉੱਪਰ ਕਲਿੱਕ ਕਰ ਲਵਾਂਗੇ। ਇਸ ਤੋਂ ਬਾਅਦ ਇਹ ਕੁਝ ਸਮਾਂ ਲਵੇਗੀ ਅਤੇ ਉਸ ਤੋਂ ਬਾਅਦ ਸਕਰੀਨ ਲੋਕ ਖੋਲ੍ਹਣ ਦੇ ਲਈ ਕਿਹਾ ਜਾਵੇਗਾ। ਜੇਕਰ ਤੁਸੀਂ ਫਿੰਗਰਪ੍ਰਿੰਟ ਲਗਾਇਆ ਹੋਇਆ ਤਾਂ ਫਿੰਗਰਪ੍ਰਿੰਟ ਲਗਾ ਕੇ ਤੁਸੀਂ ਸਕਰੀਨ ਲੋਕ ਖੋਲ੍ਹ ਸਕਦੇ ਹੋ। ਜੇਕਰ ਤੁਸੀਂ ਪੈਟਰਨ ਲਗਾਇਆ ਤਾਂ ਪੈਟਰਨ ਲਗਾ ਕੇ ਲੋਕ ਨੂੰ ਖੋਲ੍ਹ ਸਕਦੇ ਹੋ। ਉਸ ਤੋਂ ਬਾਅਦ ਫਿਰ ਤੁਹਾਡੀ ਇੱਕ ਵਾਰੀ ਆਈਡੀ ਖੁੱਲ੍ਹੇਗੀ।
ਅਤੇ ਇੱਥੇ ਨਵਾਂ ਪਾਸਵਰਡ ਜਨਰੇਟ ਕਰਨ ਵਾਲੀ ਵਿੰਡੋ ਤੁਹਾਡੇ ਸਾਹਮਣੇ ਆ ਜਾਵੇਗੀ। ਹੁਣ ਇੱਥੋਂ ਤੁਸੀਂ ਨਵਾਂ ਪਾਸਵਰਡ ਰੱਖ ਕੇ ਉਸ ਤੋਂ ਬਾਅਦ ਦੂਜੇ ਖਾਨੇ ਦੇ ਵਿੱਚ ਕਨਫਰਮ ਨਿਊ ਪਾਸਵਰਡ, ਉਹੀ ਵਾਲਾ ਪਾਸਵਰਡ ਨੂੰ ਕਨਫਰਮ ਕਰਕੇ ਦੁਹਰਾ ਕੇ ਭਰ ਦੇਣਾ ਹੈ ਅਤੇ ਉਸ ਤੋਂ ਬਾਅਦ ਹੇਠਾਂ ਚੇਂਜ ਪਾਸਵਰਡ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਦੇਣਾ ਹੈ। ਤਾਂ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡਾ ਪਾਸਵਰਡ ਜਨਰੇਟ ਹੋ ਜਾਵੇਗਾ ਅਤੇ ਨਵਾਂ ਪਾਸਵਰਡ ਚੇਂਜ ਹੋ ਜਾਵੇਗਾ ਅਤੇ ਫਿਰ ਤੁਸੀਂ ਇਸ ਨਵੇਂ ਪਾਸਵਰਡ ਦੇ ਨਾਲ ਕੰਮ ਕਰ ਸਕਦੇ ਹੋ। ਪਰੰਤੂ ਇੱਕ ਗੱਲ ਯਾਦ ਰੱਖੋ ਕਿ ਇਹ ਤਰੀਕਾ ਉਸੇ ਗੈਜਟ ਦੇ ਉੱਪਰ ਕੰਮ ਆਵੇਗਾ ਜਿਸ ਗੈਜਟ ਦੇ ਵਿੱਚ ਪਹਿਲਾਂ ਤੁਹਾਡੀ ਆਈਡੀ ਖੁੱਲੀ ਹੋਈ ਹੈ।
ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਤਰੀਕਾ ਅਤੇ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।